ਇਹ ਵੇਖੋ ਪ੍ਰਵਾਸੀਆਂ ਦਾ ਹਾਲ ਅੰਮ੍ਰਿਤਸਰ ਸਟੇਸ਼ਨ ਤੇ, ਛੱਡ ਛੱਡ ਕੇ ਕਿੱਦਾਂ ਜਾ ਰਿਹਾ ਪੰਜਾਬ ਨੂੰ। ਇਹ ਹਾਲਾਤ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ। ਪ੍ਰਵਾਸੀ ਕਿੰਨੇ ਪ੍ਰਵਾਸੀ ਨੇ, ਆ ਵੇਖੋ, ਆ ਵੇਖੋ, ਇਹ ਸਭ ਛੱਡ ਕੇ ਪੰਜਾਬ ਨੂੰ ਜਿਹੜਾ ਜਾ ਰਿਹਾ ਹੈ। काम हो गया? पंजाब में काम नहीं करोगे अभी? लड़ाई खत्म हो जाएगी, फिर आ जाना। ਦੋਸਤੋ, ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਖੜਾ ਮੈਂ, ਪਰ ਇੱਥੇ ਜਿਹੜੇ ਪ੍ਰਵਾਸੀ ਇੱਥੇ ਕੰਮ ਕਰਨ ਆਉਂਦੇ ਸੀ, ਜਿਨ੍ਹਾਂ ਨੂੰ ਲੋਕੀ ਕਹਿੰਦੇ ਸੀਗੇ ਵੀ ਪ੍ਰਵਾਸੀ ਜਿਹੜੇ ਸਾਡੇ ਭਰਾ ਵਾ, ਇਹਨਾਂ ਨੂੰ ਇਦਾਂ ਕਹਿੰਦੇ, ਇਹਨਾਂ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ ਚੱਲਣਾ, ਤੇ ਕਿੱਦਾਂ ਅੱਜ ਪੰਜਾਬ ਨੂੰ ਛੱਡ ਛੱਡ ਕੇ ਜਾਣ ਡਿਆ, ਟ੍ਰੇਨਾਂ ਕਿੱਦਾਂ ਮੱਲਣ ਡਿਆ, ਟਿਕਟਾਂ ਤੋਂ ਬਿਨਾਂ ਵੜੀ ਜਾਂਦੇ ਕਈ। ਤੇ ਇਹੀ ਹਾਲਾਤ ਲੁਧਿਆਣੇ ਤੇ ਜਲੰਧਰ ਦੇ ਆ। ਆ ਜਦੋਂ ਦਾ ਪਤਾ ਲੱਗਾ ਜੰਗ ਲੱਗਣੀ ਆ, ਤੇ ਇਹ ਛੱਡ ਛੱਡ ਕੇ ਜਿਹੜਾ ਵਾ ਭੱਜਣ ਡਿਆ ਆ। ਸੋ ਕਿਤੇ ਨਾ ਕਿਤੇ ਭਰਾਓ, ਆਪਣੇ ਲੋਕਾਂ ਨੂੰ ਕੰਮ ਦਿਆ ਕਰੋ। ਹੁਣ ਆਹ ਵੇਖ ਲਓ, ਔਖੀ ਘੜੀ 'ਚ ਤੁਹਾਨੂੰ ਛੱਡ ਕੇ ਜਿਹੜਾ ਵਾ ਪ੍ਰਵਾਸੀ ਚਲੇ ਗਏ ਜੇ, ਇਹ ਭੱਜਣ ਡਿਆ ਜੇ, ਤੇ ਇਹ ਕਹਿੰਦੇ ਵੀ ਸਾਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ। ਹੁਣ ਇਹਨਾਂ ਨੂੰ ਆਪਣੇ ਪਿੰਡ ਚੇਤੇ ਆ ਗਏ ਤੇ ਕਿੱਦਾਂ ਛੱਡ ਛੱਡ ਵੇਖ ਲਓ ਜਾਣ ਡਿਆ। ਸੋ ਕਿਤੇ ਨਾ ਕਿਤੇ ਆਪਣੇ ਲੋਕਾਂ ਦਾ ਸਾਥ ਦਿਆ ਕਰੋ, ਆਪਣੇ ਲੋਕਾਂ ਨੂੰ ਕੰਮ ਦਿਆ ਕਰੋ। ਇਹ ਵੇਖੋ ਪ੍ਰਵਾਸੀਆਂ ਦਾ ਹਾਲ ਅੰਮ੍ਰਿਤਸਰ ਸਟੇਸ਼ਨ ਤੇ, ਛੱਡ ਛੱਡ ਕੇ ਕਿੱਦਾਂ ਜਾ ਰਿਹਾ ਪੰਜਾਬ ਨੂੰ। ਇਹ ਹਾਲਾਤ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ। ਪ੍ਰਵਾਸੀ ਕਿੰਨੇ ਪ੍ਰਵਾਸੀ ਨੇ, ਆ ਵੇਖੋ, ਆ ਵੇਖੋ, ਇਹ ਸਭ ਛੱਡ ਕੇ ਪੰਜਾਬ ਨੂੰ ਜਿਹੜਾ ਜਾ ਰਿਹਾ ਹੈ। काम हो गया? पंजाब में काम नहीं करोगे अभी? लड़ाई खत्म हो जाएगी, फिर आ जाना। ਦੋਸਤੋ, ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਖੜਾ ਮੈਂ, ਪਰ ਇੱਥੇ ਜਿਹੜੇ ਪ੍ਰਵਾਸੀ ਇੱਥੇ ਕੰਮ ਕਰਨ ਆਉਂਦੇ ਸੀ, ਜਿਨ੍ਹਾਂ ਨੂੰ ਲੋਕੀ ਕਹਿੰਦੇ ਸੀਗੇ ਵੀ ਪ੍ਰਵਾਸੀ ਜਿਹੜੇ ਸਾਡੇ ਭਰਾ ਵਾ, ਇਹਨਾਂ ਨੂੰ ਇਦਾਂ ਕਹਿੰਦੇ, ਇਹਨਾਂ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ ਚੱਲਣਾ, ਤੇ ਕਿੱਦਾਂ ਅੱਜ ਪੰਜਾਬ ਨੂੰ ਛੱਡ ਛੱਡ ਕੇ ਜਾਣ ਡਿਆ, ਟ੍ਰੇਨਾਂ ਕਿੱਦਾਂ ਮੱਲਣ ਡਿਆ, ਟਿਕਟਾਂ ਤੋਂ ਬਿਨਾਂ ਵੜੀ ਜਾਂਦੇ ਕਈ। ਤੇ ਇਹੀ ਹਾਲਾਤ ਲੁਧਿਆਣੇ ਤੇ ਜਲੰਧਰ ਦੇ ਆ। ਆ ਜਦੋਂ ਦਾ ਪਤਾ ਲੱਗਾ ਜੰਗ ਲੱਗਣੀ ਆ, ਤੇ ਇਹ ਛੱਡ ਛੱਡ ਕੇ ਜਿਹੜਾ ਵਾ ਭੱਜਣ ਡਿਆ ਆ। ਸੋ ਕਿਤੇ ਨਾ ਕਿਤੇ ਭਰਾਓ, ਆਪਣੇ ਲੋਕਾਂ ਨੂੰ ਕੰਮ ਦਿਆ ਕਰੋ। ਹੁਣ ਆਹ ਵੇਖ ਲਓ, ਔਖੀ ਘੜੀ 'ਚ ਤੁਹਾਨੂੰ ਛੱਡ ਕੇ ਜਿਹੜਾ ਵਾ ਪ੍ਰਵਾਸੀ ਚਲੇ ਗਏ ਜੇ, ਇਹ ਭੱਜਣ ਡਿਆ ਜੇ, ਤੇ ਇਹ ਕਹਿੰਦੇ ਵੀ ਸਾਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ। ਹੁਣ ਇਹਨਾਂ ਨੂੰ ਆਪਣੇ ਪਿੰਡ ਚੇਤੇ ਆ ਗਏ ਤੇ ਕਿੱਦਾਂ ਛੱਡ ਛੱਡ ਵੇਖ ਲਓ ਜਾਣ ਡਿਆ। ਸੋ ਕਿਤੇ ਨਾ ਕਿਤੇ ਆਪਣੇ ਲੋਕਾਂ ਦਾ ਸਾਥ ਦਿਆ ਕਰੋ, ਆਪਣੇ ਲੋਕਾਂ ਨੂੰ ਕੰਮ ਦਿਆ ਕਰੋ।